ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਦੀ ਮੀਟਿੰਗ ਭਗਵਾਨ ਵਾਲਮੀਕ ਤੀਰਥ ਧੂਣਾ ਸਾਹਿਬ 'ਤੇ ਕੀਤੀ ਗਈ ਹੈ। ਇਹ ਮੀਟਿੰਗ ਇਸੇ ਕਰਕੇ ਕੀਤੀ ਗਈ ਹੈ ਕਿ ਜਿੰਨੇ ਵੀ ਸੰਤ ਮਹਾਂਪੁਰਸ਼ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਉਹਨਾਂ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਇੱਕ ਪਲੇਟਫਾਰਮ 'ਤੇ ਤੀਰਥ 'ਤੇ ਇਕੱਠੇ ਕਰਕੇ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਜੋ ਅਗਲੀ ਮੀਟਿੰਗ ਸੰਤ ਮਹਾਂਪੁਰਸ਼ ਮਹਾਰਾਜ ਪ੍ਰਗਟਨਾਥ ਜੀ ਦੀ ਅਗਵਾਈ ਹੇਠ ਉੱਘੀ ਚਿੱਟੀ ਕੀਤੀ ਜਾ ਰਹੀ ਹੈ। ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਹੈ, ਉੱਥੇ ਪਹੁੰਚ ਕੇ ਆਪਸ ਵਿੱਚ ਸਮਾਜ ਪ੍ਰਤੀ, ਧਰਮ ਪ੍ਰਤੀ ਵਿਚਾਰਾਂ ਕਰੀਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇੱਕ ਸਵਾਲ ਸੀ ਮੇਰਾ ਸਵਾਲ ਹੈਗਾ।
ਹਾਂਜੀ।
ਬੜੀ ਵਾਰੀ ਮੀਟਿੰਗ ਹੋਈਆਂ, ਸੰਤ ਸਮਾਜ ਇਕੱਠਾ ਹੋਇਆ, ਪਰ ਮੈਂ ਰਾਵਣ ਸਾਹਿਬ ਦੇ ਜਿਹੜਾ ਇਹਨਾਂ ਨੇ ਗੱਲ ਕੀਤੀ ਆ ਕਿ ਕਹਿੰਦੇ ਕਿ ਅਸੀਂ ਕਿਸੇ ਵਿਸ਼ੇ ਦੇ ਅਗਰ ਅਸੀਂ ਮਤਲਬ ਕਿ ਸਾਡੀ ਆਪਸ 'ਚ ਵਿਚਾਰ ਨਹੀਂ ਮਿਲਣਗੇ, ਫਿਰ ਵੀ ਆਪਾਂ ਇਕੱਠੇ ਹੋਵਾਂਗੇ। ਇਹਦੇ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਹੀ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਬਿਲਕੁਲ ਸਹੀ ਹੈ, ਕਿਉਂਕਿ ਆਪਸ ਵਿੱਚ ਬੈਠਣਾ ਜ਼ਰੂਰੀ ਹੈ। ਵਿਚਾਰ ਅਲੱਗ-ਅਲੱਗ ਹੋ ਸਕਦੇ ਆ, ਪਰ ਬੈਠ ਕੇ ਜਦੋਂ ਸੰਤ ਮਹਾਂਪੁਰਸ਼ ਆਪਸ ਵਿੱਚ ਬੈਠਣਗੇ, ਉਹਨਾਂ 'ਤੇ ਵੀ ਚਰਚਾ ਕੀਤੀ ਜਾਊ।
ਤੁਹਾਡੇ ਵੱਲੋਂ ਵੀ ਕਈ ਵਾਰੀ, ਮੈਂ ਸੰਤ ਮਲਕੀਤ ਨਾਥ ਜੀ ਮਹਾਰਾਜ ਵੱਲੋਂ ਵੀ ਕਈ ਵਾਰੀ ਕਈ ਵਾਰੀ ਮਤਲਬ ਕਿ ਬਿਆਨ ਦਿੱਤੇ ਗਏ ਕਿ ਜਿਹੜੇ ਸਵੈੰਭੂ ਆਪਣੇ ਆਪ 'ਚ ਬਣੇ ਸੰਗਠਨ ਆ, ਉਹਨਾਂ ਤੇ ਵੀ ਤੁਸੀਂ ਕੋਈ ਕੰਮ ਕਰੋਗੇ?
ਉਹਨਾਂ ਨੂੰ ਖਤਮ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ।
ਉਹ ਸਮੇਟ ਲਿਆ ਜਾਏਗਾ ਸਾਰਾ।
ਹਾਂ, ਠੀਕ ਹੈ।
ਸਾਰਿਆਂ।